ਲੋ ਜੀ ਅੱਜ ਅਸੀਂ ਬਣਾਵਾਂਗੇ ਪੀਜ਼ਾ ਤੇ ਅਸੀਂ ਕੱਲ੍ਹ ਡੀ ਮਾਰਟ 'ਚੋਂ ਉਹਦਾ ਹੀ ਸਮਾਨ ਲੈ ਕੇ ਆਏ ਸੀ ਤੇ ਆਹ ਹੈ ਸਾਡਾ ਆਟਾ। ਅਸੀਂ ਆਟਾ ਲਿਆ, ਮੈਦਾ ਵੀ ਪਾ ਸਕਦੇ ਪਰ ਅਸੀਂ ਆਟਾ ਲਿਆ। ਆਹ ਕੀ ਹੈ?
ਬੇਕਿੰਗ ਸੋਡਾ ਬੇਕਿੰਗ ਪਾਊਡਰ।
ਹਾਂ, ਇਹ ਬੇਕਿੰਗ ਬੇਕਿੰਗ ਪਾਊਡਰ। ਆਹ ਇਹ ਇੱਕ ਚਮਚਾ ਪਾਣਾ ਹੈ।
ਠੀਕ ਆ ਬੇਕਿੰਗ ਪਾਊਡਰ ਆਪਾਂ ਪਾਵਾਂਗੇ ਮਿੱਠਾ ਸੋ ਹਾਂ।
ਬੇਕਿੰਗ ਸੋਡਾ। ਆਹ ਘਿਓ ਆ ਗਿਆ ਆਪਣਾ ਦੇਸੀ ਘਿਓ ਨਾ।
ਹਾਂ।
ਲੈ
ਤੇ ਥੋੜੇ ਜਿਹੇ ਪਾਵਾਂਗੇ ਇਹ 'ਚ
ਦੇਸੀ ਖੰਡ।
ਦੇਸੀ ਖੰਡ। ਬਸ ਪਾਵਾਂਗੇ।
ਤੇ ਆਪਣਾ ਥੋੜਾ ਜਿਹਾ ਨੂਣ ਪਾਵਾਂਗੇ, ਹਾਂ ਇੰਨਾ ਕੁ ਨੂਣ। ਫਿਰ ਉਹਦੇ ਬਾਅਦ ਆਪਾਂ ਦਹੀਂ ਵੀ ਪਾਵਾਂਗੇ ਤੇ ਘਿਓ ਬਸ। ਬਸ ਦਹੀਂ ਇੰਨਾ ਕੁ ਪਊਗਾ। ਤੇ ਆਪਣਾ ਘਿਓ।
ਕਾਹਨੂੰ ਮੈਨੂੰ ਫੋਨ ਆ ਗਿਆ ਹੁਣ ਨੂੰ ਤਾਂ ਕੱਦਾ ਮੈਂ ਰੱਖ ਲੈਂਦੀ ਸਾਰਾ। ਮੈਂ ਪ੍ਰੈਸ ਕਰਨ ਲੱਗ ਗਈ ਸੀ 11 ਕੁ ਵਜੇ।
ਇੱਧਰ ਆਂਟੀ ਰੋਟੀਆਂ ਲਾ ਰਹੇ ਨੇ।
ਮੈਂ ਕਿਹਾ ਮੈਂ 11 ਵਜੇ ਪ੍ਰੈਸ ਕਰਕੇ ਮੈਂ ਕਿਹਾ ਚੱਲ ਮੈਂ ਨਹਾ ਕੇ ਫਿਰ ਮੈਨੇ ਤਿਆਰੀ ਕਰੂੰਗੀ।
ਹੂੰ।
ਇਹ 'ਚ ਥੋੜ੍ਹਾ ਜਿਹਾ ਪਾਣੀ ਵੀ ਪਊ।
ਇਹਨਾਂ ਨੂੰ ਭਾਬੀ ਦਾ ਫੋਨ ਆ ਗਿਆ ਬਾਹਰੋਂ ਇਟਲੀ ਚੋਂ।
ਬਾਅਦ ਚ ਪਾਵਾਂਗੇ।
ਫੇਰ ਉਹਨਾਂ ਨਾਲ ਕੋਈ ਘੰਟਾ ਡੇਢ ਘੰਟਾ ਗੱਲ ਕਰੀ ਅੱਛਾ ਫੇਰ ਮੈਂ ਨਹਾ ਕੇ ਆਈ ਹਾਂ। ਇੱਕ ਸੂਟ ਰਹਿ ਗਿਆ ਸੀ ਪ੍ਰੈਸ ਕਰਿਆ। ਉਹੀ ਕੰਮ ਪਿੱਛੇ ਪੈ ਜਾਂਦਾ।
ਇਹ ਮਿਕਸਚਰ ਨੂੰ ਪੂਰਾ ਮਿਕਸ ਵੈਲ ਕਰ ਲੈਣਾ।
ਚੱਲ ਮੈਂ ਕਿਹਾ ਕਰੀ ਤਾਂ ਪਹਿਲਾਂ ਇੱਕ ਦਿਨ ਮੈਂ ਕਰਿਆ ਸੀ ਉਹਨੇ ਚੱਕਿਆ ਨਹੀਂ ਸੀ।
ਦਹੀਂ ਵੀ ਪਾਉਣਾ ਵਿੱਚ ਇਹਦੇ।
ਪਾਤਾ।
ਨਵ ਨਵਰੂਪ ਕਹਿੰਦੀ ਦਹੀਂ ਨਾ ਪਾਓ ਤਾਂ ਵਧੀਆ।
ਖਾਸਾ ਪਾ ਲੈਣਾ ਤੇ ਦਹੀਂ ਮਨਦੀਪ।
ਆ ਇਹਦੇ ਤਾਂ ਮੈਨੂੰ ਆਹ ਨੂਣ ਹੈਗਾ ਆਹ ਨਿੰਬੂ ਵੀ ਪਾ ਸਕਦੇ ਹਾਂ।
ਨੂਣ ਨੂਣ ਪਾਇਆ ਨਹੀਂ ਇਹਨੇ।
ਪਾ ਤਾ। ਪਾਣੀ ਲੈਣਾ ਦਾ
ਪਾਣੀ ਉਹ ਚ ਲਓ।
ਪਾਣੀ ਦਾਦੂ ਤੁਸੀਂ ਦੋ।
ਆ ਲੈ। ਆਪਾਂ ਗੋਭੀ ਬਣਾਵਾਂਗੇ।
ਤੂੰ ਇਹਨਾਂ ਫੜਾ ਕੇ ਇੱਧਰ ਖੋਲ ਦੂਗੀ ਆਮ ਨਾ ਤੂੰ ਪਨੀਰ ਟੱਕਰ ਦਾ ਮੈਂ ਜ਼ਿਆਦਾ ਲਾਣੇਦਾਰ
ਗੋਭੀ ਪਤਾ ਕਿੰਨੀ ਮਹਿੰਗੀ ਹੋ ਗਈ? ਆ ਮੀਂਹ ਕਰਕੇ, ਹੜਾਂ ਕਰਕੇ 120 ਪਰਸੋਂ ਚੌ ਕਈ ਦਿਨ ਹੋ ਗਿਆ ਸੀ ਉਦਣ 80 ਨੂੰ ਲੈ ਕੇ ਆਏ ਤੇ।
ਹਾਂ।
ਕਹਿੰਦਾ ਮੈਂ ਵੀ 80 ਨੂੰ ਵੇਚੀ ਆ। ਹੁਣ ਆਪਾਂ ਸਬਜ਼ੀ ਬਣਾਵਾਂਗੇ ਇਹਨੂੰ ਬਾਲ ਬੂਲ ਕੇ।
ਅੱਛਾ।
ਪਹਿਲਾਂ ਆਪਾਂ ਬਣਾਉਂਦੇ ਆ ਪੀਜ਼ੇ। ਪੀਜ਼ੇ ਦਾ ਸਮਾਨ ਆ ਪਿਆ ਵਿੱਚ ਰੁਲਦਾ ਵਿੱਚ। ਆ ਬੈਠੇ ਮੇਰੀ ਬੀਬੀ ਰੁੱਸ ਗਈ।
ਤੁਹਾਡੀ ਬੁੱਬੂ ਨੇ ਜ਼ਿਆਦਾ ਲਾਣਦਾਰੀ ਬਣ ਬਣ ਰਹੀ ਆ ਹੁਣ ਤਾਂ ਲਫੇੜੇ ਖਾ ਲੂਗੀ ਉਹ।
ਆ ਨਬੂ ਆ। ਨਬੂ ਉੱਥੇ ਬੈਠ ਕੇ ਤੂੰ ਆਰਾਮ ਨਾਲ ਖਾਈ, ਤੂੰ ਉੱਥੇ ਬਹਿ ਜਾ।
ਇਹ ਮੈਨੂੰ ਕਹਿ ਰਹੀ ਹੈ ਕਹਿੰਦੀ ਤੂੰ ਬਹਿ ਜਾ।
ਅਮਨ ਨੂੰ ਤਾਂ
ਇਹ ਤਾਂ ਵਧੀਆ ਵੈਸੇ ਆਹ ਖਾ ਕੇ ਦੇਖ।
ਉਹ ਦਾਦੂ ਤੁਸੀਂ
ਨੂਨ ਪਾ ਕੇ ਦੇਖਣਾ ਨੂਨ ਪਾ ਕੇ ਦੇ ਦੇ।
ਕੀ ਆ ਦਾਦੂ ਤੁਸੀਂ ਵੀ?
ਉਹਦੇ ਹੇਠ ਘਿਓ ਲੱਗੂਗਾ?
ਹੂੰ
ਆ ਗਰਮ ਕਰਾਂਗੇ ਉਹ ਫਿਰ।
ਹਾਂ ਅਮਨ ਤੂੰ ਲਾ ਪੁੱਤ ਉਹਦੇ ਹੇਠਾਂ ਘਿਓ ਹਾਂ।
ਆਹ ਆਪਾਂ ਨੇ ਅੱਧਾ ਘੰਟਾ ਰੱਖ ਲਿਆ ਹਨੀ।
ਮੈਨੂੰ ਉਹ ਹਾਸੀ ਆ ਰਹੀ ਹੈ ਕਿਤੇ ਜਿਹੜਾ ਬਣ ਰਿਹਾ ਉਹ ਵਿੱਚ ਨਾ ਜੇ ਨਾ ਆਇਆ। ਮੰਮਾ
ਲਓ ਜੀ। ਕੀ ਕਰਤੀ?
ਸ਼ੇਪ ਵੀ ਸਾਰੀ ਪਨੀਰ ਦੀ।
ਐਡਾ ਮੋਟਾ ਮੋਟਾ ਥੋੜਾ ਪਊਗਾ।
ਨਾ ਕਰੂੰਗੀ।
ਲਓ ਜੀ ਇਹ ਬਣ ਗਿਆ ਪੀਜੇ ਦਾ ਬੇਸ।
ਥੋੜਾ ਥੋੜਾ ਜਿਹਾ ਹੋ ਜਾਵੇ।
ਹੂੰ
ਥੋੜਾ ਬੜਾ ਹਾਂ ਇਹ ਕਰਦੇ। ਵਾਹਿਗੁਰੂ।
ਸਾਡਾ ਪੀਜ਼ਾ ਬਣਾਉਣਾ
ਅਸੀਂ ਪਹਿਲੀ ਵਾਰ ਟਰਾਈ ਕਰ ਰਹੇ ਹਾਂ ਵੀ ਅਸੀਂ ਕਦੇ ਪੀਜ਼ਾ ਬਣਾਇਆ ਨਹੀਂ ਹੈਗਾ। ਜੇ ਖਰਾਬ ਹੋ ਗਿਆ ਕੋਈ ਸਾਨੂੰ ਮਖੌਲ ਨਾ ਕਰਿਓ।
ਜੇ ਖਰਾਬ ਹੋ ਗਿਆ ਵੀ ਵੀਡੀਓ ਨਹੀਂ ਪਾਉਂਦੇ।
ਨਾ ਵੀਡੀਓ ਅਸੀਂ ਪਾਵਾਂਗੇ ਐਂ ਜੀ ਕੋਈ ਗੱਲ ਨਹੀਂ।
ਪੀਜ਼ਾ ਬਣੂ।
ਟੇਸਟੀ ਟੇਸਟੀ ਵੀ ਕਰੂੰ ਡਬਲ ਕਿਵੇਂ?
ਡਬਲ। ਬੜਾ।
ਹਾਂ ਡਬਲ ਬੜਾ।
ਡਬਲ ਬੜਾ ਨਹੀਂ।
ਆ ਇੰਨਾ ਤਾਂ ਮੇਰਾ ਹੋ ਗਿਆ।
ਹੂੰ।
ਇੰਨਾ ਤੁਹਾਡਾ ਹੋ ਗਿਆ।
ਫਿਰ ਆਪਣੇ ਉਹ ਚੌੜਾ ਕਰੋ ਜਿਹਨੇ ਇਹਦਾ ਬੜਾ।
ਇੰਨਾ ਭੈਣ ਦਾ ਹੋ ਗਿਆ ਆ ਬੀਬੀ ਦਾ ਹੋ ਗਿਆ। ਇੰਨਾ
ਬਸ ਮਦੀਪ ਇਹਦੇ ਜਿੱਦਾਂ ਹੀ ਆ ਪਰਾਤ ਜਿੱਡਾ ਹੀ ਰੱਖੇ।
ਤੇ ਤਾਂ ਬਚਿਆ ਹੀ ਨਹੀਂ।
ਪੂਪੂ ਵਾਸਤੇ ਆਹ ਹੋਰ।
ਫਿਰ ਤਾਂ ਰੋਜ਼
ਜਿੰਨੇ ਇਹ ਬਰੀਕ ਹੋਣਗੇ ਉਨਾ ਫਾਇਦਾ ਰਹੂਗਾ ਬਰੀਕ ਕਰਦੇ।
ਫਿਰ ਚਮਚਾ ਵੀ ਲਿਆਉਣਾ ਪੈਣਾ ਆਪਾਂ ਨੂੰ, ਇਹ ਸਮਾਨ ਲਿਆਉਣਾ ਪੈਣਾ, ਜੇ ਅੱਜ
ਪਹਿਲਾਂ ਹੀ ਬਰੀਕ ਕੱਟਣੇ ਦੀ।
ਨਵਰੂਪ ਨੇ ਕਰਤਾ।
ਵਧੀਆ ਬਣ ਗਿਆ ਫਿਰ ਲਿਆਵਾਂਗੇ।
ਕੀ?
ਫਿਰ ਤਾਂ ਗਲੀਆਂ ਗੁਲੀਆਂ ਵਾਲਾ ਉਹ ਕੱਟਣ ਵਾਲਾ ਪੀਸ ਨਹੀਂ ਉਹ ਵੀ ਲਿਆਵਾਂਗੇ ਫਿਰ ਤਾਂ ਨਹੀਂ ਤਾਂ ਅੱਜ ਉਹਦੇ ਨਾਲ ਕੱਟ ਕੱਟ ਲਾਂਗੇ।
ਹਵਾ ਅੱਜ ਚੱਲਦੀ ਆ ਬਹੁਤ ਤੇਜ਼। ਮੈਂ ਹਵਾ ਦਿਖਾ ਕੇ ਲਿਆਉਣਾ ਤੁਹਾਨੂੰ। ਬਾਹਰ ਦਾ ਮੌਸਮ। ਆਹ ਹੋ ਗਈ ਸਭੀ ਤਵੀ ਹੋ ਗਈ ਗਰਮ। ਆ ਘੱਟ ਕਰਦਾ ਗੈਸ। ਬਹੁਤ ਤੇਜ਼ ਹਵਾ ਚੱਲਦੀ ਆ ਬਾਈ। ਆਹਾ ਦੇਖੋ। ਆਹ ਦੇਖੋ। ਚੱਲ ਚੱਲ ਚੱਲ।
ਇੱਧਰ ਬਣ ਰਿਹਾ ਬਹੁਤ ਜ਼ੋਰ ਦਾ ਬੱਦਲ ਉੱਧਰ। ਇਕੱਠਾ ਹੋ ਰਿਹਾ। ਦੇਖੋ ਹੁਣ ਕੀ ਹੋ ਲਓ ਜੀ ਇਹ ਇਹ ਹੋ ਗਈਆਂ ਗਲੀਆਂ।
ਦਾਦੂ ਦੇਖੋ ਠੀਕ ਆ ਦਾਦੂ
ਠੀਕ ਆ।
ਇਹਨੂੰ ਕਿਵੇਂ ਕੱਟਾਂ? ਐਂ ਕੱਟ ਲੈਂਦੇ
ਆਪਣੀ ਜ਼ੁਬਾਨ ਸੇ
ਤੂੰ ਵੀ ਘੱਟ ਨਹੀਂ।
ਜ਼ੁਬਾਨ ਹੈਗੀ ਆ।
ਐ ਕੱਟਾਂ?
ਜ਼ੁਬਾਨ ਨਾਲ ਕੱਟ ਲਾ।
ਆਹ ਦੱਸ ਐਵੇਂ ਕੱਟਾਂ।
ਹਾਂ ਹਾਂ। ਚਲ। ਬਸ ਪਹਿਲਾਂ ਖਾ ਲਓ ਇੱਕ ਨੇ।
ਗੈਸ ਸੌਸ ਲਾ ਗਿਆ ਹੁਣ।
ਨਹੀਂ ਜਿਵੇਂ ਆਂਟੀ ਨੇ ਕਰੀ ਆ ਨਾ ਉਵੇਂ ਕਰਨੇ ਆ ਸਾਰੇ ਤੇ।
ਆ ਸਾਰੇ ਤੇ ਹੀ ਹੋ ਗਿਆ ਹੁਣ ਹੋਰ ਕਿੰਨਾ ਕੁ?
ਆ ਦੇਖ ਜਿਵੇਂ ਆਂਟੀ ਬਰੀਕ ਨਾਲ ਕਰ ਰਹੇ ਨੇ।
ਸਾਡੋ ਸਾਡੋ ਹੀ ਉਹ ਬਣਾਈ ਦੀਦੀ ਦੋਏ।
ਤੂੰ ਬਹਿ ਜਾ ਖੜੀ ਰਹੇਂਗੀ ਉਹ ਯਾਰ ਪਾਣੇ ਨਵਰੂਪ ਮੈਂ ਥੱਪੜ ਲਾਉਂਗੀ ਤੇਰੇ ਦਾਦੂ ਇਹਨੂੰ ਕਹਿ ਦੋ।
ਬਹੁਤ ਜਲੂਸ ਕੱਢ ਰਹੇ ਹੁੰਦੇ ਵੀਡੀਓ ਚ।
ਇਹਨੂੰ ਲਾ ਲੈਣ ਤੇ ਸੌਸ ਸੂਸ।
ਮੈਂ ਨਹੀਂ ਮੈਂ ਲਾਉਂ
ਫਿਰ ਮੈਂ ਜਾਵਾਂ ਮੰਮਾ
ਨਹੀਂ ਪੁੱਤ।
ਜਾ।
ਨਹੀਂ ਜਾਣਾ ਨਹੀਂ ਹੈਗਾ ਕਿਤੇ ਵੀ।
ਮੈਂ ਕਰੂੰ।
ਆ ਅੱਧੇ ਤੇ ਤੂੰ ਲਾ ਲਈ ਅੱਧੇ ਤੇ ਆ ਲਾ ਲੂਗੀ।
ਜਦ
ਇਹ ਐ ਪਾਊਗੀ ਤੂੰ ਉਹਦੇ ਨਾਲ ਕਰੀ ਜਾ। ਉਹ ਬੜਾ ਸਾਰਾ ਆ ਦੇਖ। ਆ ਉਹ ਚਮਚਾ ਜਿਹਾ।
ਮੈਂ ਤਾਂ ਸਾਰੀ ਪਾਉ
ਚਮਚੇ ਨਾਲ ਸੁਰਾਖ ਨਹੀਂ ਉਹ ਉਹ ਨਹੀਂ ਹੈਗਾ ਬੁਰਸ਼ ਜਿਹਾ।
ਮੂਰ ਐ ਬੁਰਸ਼ ਨਹੀਂ ਹੈਗਾ ਹੁਣ ਬੁਰਸ਼ ਮੈਨੂੰ ਲੱਭਣਾ ਪੈਣਾ ਨਵਾਂ।
ਹਾਂ ਬੁਰਸ਼
ਆ ਇਹਦੇ ਨਾਲ ਵੀ ਤਾਂ ਉਹਨੇ ਕਰਿਆ ਸੀ ਚਮਚੇ ਜਿਹੇ
ਚਲ।
ਆਹੋ।
ਇਹੀ ਘੁਮਾ ਦੇ ਚਮਚ ਦੀ ਡੰਡੀ ਜੀ ਨਾਲ
ਨਾਲ ਐਵੇਂ ਐਵੇਂ।
ਨਹੀਂ ਖੁਰਚਣਾ ਨਹੀਂ ਹੈਗਾ ਖੁਰਚਣਾ। ਖੁਰਚਣਾ ਕਰਦੇ।
ਖੁਰਚਣਾ ਉਹ ਪਿਆ।
ਨਹੀਂ ਇਹੀ ਡੰਡੀ ਜੀ ਨਾਲ ਘੁਮਾ।
ਨਾ ਇਹਦੇ ਨਾਲ ਆ ਜਾਣਾ ਠੀਕ
ਚੱਲ ਕਰ ਲਾ।
ਦੀਦੀ ਪਹਿਲਾਂ ਨਾਕਾ ਲਾ ਸਾਰੇ।
ਆ।
ਸਾਰਾ ਤਾਰ ਦੇ ਪੂਪੂ ਇਕੱਠਾ ਕਰਕੇ।
ਸਾਰਾ ਪਾ ਦੇ। ਸਾਰਾ ਕੱਢ ਦੇ ਨਵਰੂਪ ਇਹ। ਜਿੱਥੇ ਖਾਲੀ ਉੱਥੇ ਐ ਬਣਦੀ ਆ ਇਹ ਐ
ਨਾ ਆਪਾਂ ਕਿਆ ਅੱਗੇ ਤੋਂ ਐਂ ਕਰਿਆ ਕਰਾਂਗੇ ਸਕੂਲ ਦੇ ਚਲੇ ਜਾਇਆ ਕਰਾਂਗੇ ਫਿਰ ਬਣਾਇਆ ਕਰਾਂਗੇ। ਅਮਨ ਤੂੰ ਕਰਕੇ ਦੇ ਦਿੰਦੇ। ਜਿੱਥੇ ਰਹਿ ਜੂ ਖੜ ਜਾ ਹਲੇ ਅਮਨ ਨਬੂ। ਹਾਂ।
ਦੂਜੀ ਸੌਸ ਹੈਗੀ ਆ। ਕੁਛ ਹੋਰ ਪਾ ਦੋ।
ਕਿਹੜੀ?
ਹੈਗੀ ਉਹ ਵੀ ਪਾ ਦੋ।
ਹਾਂ ਉਹ ਵੀ ਪਾ ਦੋ। ਮੈਂ ਲੈ ਕੇ ਆਵਾਂ?
ਹਾਂ ਘੱਟ ਆ ਨਾ ਇਹ। ਹੂੰ ਉਹ ਜਿਹੜੀ ਹੈਗੀ ਉਹ ਪਾ ਦੋ।
ਨਵੂ ਬਸ ਰਹਿਣ ਦੇ ਵਾਧੂ ਆ ਮੈਂ ਕਹਿ ਰਹੀ ਆ
ਲਓ ਬਈ।
ਉਹ ਹਜੇ ਪਈ ਜਾਨੀ
ਮੈਂ ਤੈਨੂੰ ਕਹਿ ਰਹੀ ਆ ਰਹਿਣ ਦੇ
ਉਹ ਕਰ ਦੇ ਇਕੱਠੀ ਕਰ ਦੇਵੇ ਘੁੱਟ ਕੇ ਕੱਢ ਦੇ।
ਕੱਢ ਦੇਣ ਤੇ ਫਿਰ ਹੁਣ ਇਹ ਕੀ ਕਰੂਗੀ ਜਿਹੜੀ ਥੋੜੀ ਕੁ ਰਹਿ ਗਈ। ਜੇ ਪੀਜ਼ਾ ਵਧੀਆ ਬਣਿਆ ਤਾਂ ਗਾਹਾਂ ਨੂੰ ਬਣੂਗਾ ਨਹੀਂ ਤਾਂ।
ਛੱਡ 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 ਇਹਨੂੰ ਛੱਡ
ਇਹ ਤਾਂ ਸੁੱਟੀ ਆ।
ਪੀਜ਼ਾ ਕਹਿੰਦੇ ਅਸੀਂ ਮੂੰਹ ਨਹੀਂ ਕਰਦੇ।
ਆਹ ਸੌਸ ਆਹ ਸੌਸ ਲਾਈ ਹੈ ਕਿਹੜੀ ਲਾਈ ਹੈ ਮੈਨੂੰ ਤਾਂ
pizza pasta sauce
pizza pasta sauce.
ਬਸ ਲੱਗ ਗਿਆ।
ਖਾਣ ਵਾਲਿਆਂ ਨੂੰ ਪੁੱਛੋ ਵੀ ਕੀ ਕੀ ਆ।
ਉਹ ਗੱਬੇ ਕਾਹਨੂੰ ਪਾਉਣੀ ਆ? ਉੱਥੇ ਹੈਗੀ ਤਾਂ ਸਹੀ।
ਆਹ ਸਾਡਾ ਸਾਡੇ ਤੇ ਪਾਉਂਗੇ
ਨਵੂ ਛੱਡ।
ਜੇ ਪੀਜ਼ਾ ਖਰਾਬ ਵੀ ਬਣਿਆ ਸੌਸ ਕਰਕੇ ਹੀ ਖਾ ਲਾਂਗੇ ਖਰਾਬ ਖਰੂਬ ਸੌਸ ਸੂਸ। ਇਹਨਾਂ ਦਾ ਹੀ ਸਵਾਦ ਆ ਪੀਜ਼ੇ 'ਚ ਹੋਰ ਕੀ ਦਾ?
ਹਾਂ।
ਮਿਰਚਾਂ ਦਾ ਹੋ ਗਿਆ ਕੌਰਨ ਫਰੋਮ ਹੋ ਗਿਆ ਕਰੀਮ ਹੋ ਗਈ।
ਆਹਾ ਚੀਜ਼।
ਬਸ। ਕਿਹੜੀ ਪੀਕ?
ਠੀਕ।
ਚੀਜ਼।
ਅੱਛਾ।
ਪਹਿਲਾਂ
ਮਾਰ ਅੱਗੇ ਪੀਕ।
ਪਹਿਲਾਂ ਚੀਜ਼ ਪਾਓ।
ਆਹ ਚੀਜ਼ ਸਮੈਲ ਬਹੁਤ ਸੋਹਣੀ ਆ।
ਹੁਣ ਪਾਉਣੀ ਆ ਇਹ ਇਹ ਤਾਂ ਮੈਂ ਕਹਿੰਦਾ ਬਾਅਦ ਚ ਪੈਂਦੀ ਹੁੰਦੀ ਆ।
ਹਨੀ ਕੱਲ ਤੈਨੂੰ
ਇਹ ਚੀਜ਼ ਹੁਣ ਪਊਗੀ ਦੀਦੀ ਹਨਾ?
ਥੋੜੀ ਹੁਣ
ਪਹਿਲਾਂ ਥੋੜੀ ਜਿਹੀ ਪਊਗੀ ਬਾਕੀ ਜ਼ਿਆਦਾ ਉੱਪਰ ਪਊਗੀ ਹੁਣ ਤਾਂ ਥੋੜੇ ਅਮਨ ਕਰੀਮ ਕਦੋਂ ਕੁ ਪਊਗੀ?
ਉਹ ਦੋ ਨਾ ਇੱਕ ਹੋਰ ਨਹੀਂ ਕਰੀਮ ਜੀ ਉਹ ਕਦ ਪੈਂਦੀ ਹੁੰਦੀ ਆ ਆਹ?
ਕਿਹੜੀ?
ਆਹ ਮਿਓਨੀਸ
ਆਹ ਵਾਲੀ।
ਇਹ ਵੀ ਤੇ ਉੱਪਰ ਹੀ ਹੋਊਗੀ ਬਾਅਦ ਚ ਹੋਊਗੀ।
ਫੇਰ ਪਾਓ।
ਫਿਰ ਪਹਿਲਾਂ ਆਹ ਹੀ ਪਾ ਦੇ।
ਕਦੋਂ ਕਦੋਂ ਪਰ
ਐ ਤੋਂ ਬਾਅਦ ਚ ਉਹ ਪਊਗੀ ਫੇਰ ਉੱਪਰ ਆਹ ਚੀਜ਼ ਪਊਗੀ ਫੇਰ
ਆਹੋ।
ਹਾਂ ਕੌਣ ਕੌਣ ਆ ਫੜੀ
ਆਪਾਂ ਉੱਪਰ ਉਹ ਪਾਵਾਂਗੇ ਸਮਾਨ। ਹਨੀ
ਆ ਉਰੇ ਕਰੇ ਅਮਨ ਉਰੇ ਕਰ।
ਮੰਮਾ ਉਹ ਕੌਣ ਫੜਾਈ?
ਆ ਪੀਕ ਆ ਪੀਕ ਪਾ ਕੇ ਬਾਅਦ ਚ ਤਾਂ ਨਹੀਂ ਮਲਣਾ?
ਉਹ ਕਿਉਂ ਦਾ
ਚੀਸ ਚੀਸ ਜਸ ਮੇਰੇ ਯਾਦ ਨਹੀਂ ਆਉਂਦਾ।
ਚਲ।
ਇਹ ਕਿੰਨਾ ਸੋਹਣਾ ਹੈ।
ਚੱਲ ਅਮਨੇ ਬਸ।
ਉਹ ਬਸ।
ਸਾਈਡ ਸਾਈਡ ਤੇ ਕਰਦਾ।
ਇੰਨਾ ਕੁ ਤਾਂ ਰਹਿ
ਚੱਲ ਬਸ ਠੀਕ ਆ।
ਅੰਨਾ ਕੁ ਅੰਨਾ ਦਾ ਕੋਈ ਚੱਕਰ
ਜਾਂਦਾ।
ਲਓ ਜੀ
ਚੱਲ।
ਨਹੀਂ।
ਉਧਰ ਕੱਟੀ ਜਾਂਦੀ ਆ ਗੋਭੀ।
ਚੱਲ ਯਾਰ।
ਚੱਲ ਛੇਤੀ ਕਰ।
ਕੀ ਪਾਣੀ ਆ ਨਾ ਫੜਾਏਗਾ ਇਹਦੇ ਨਾਲ ਹੀ ਘੁਮਾਊਗਾ ਇਹ ਵੀ ਤਾਂ ਫਿਰ।
ਕਿਵੇਂ ਕੱਢੂੰ?
ਤੈਨੂੰ ਪਤਾ ਹੋਊ ਤੂੰ ਕੱਦੀ ਦਾ ਉਹ ਕਰ ਰਹੀ ਹੈ।
ਤੁਸੀਂ ਉਹ ਛੋਟਾ ਚਮਚਾ ਦੇ ਦੇ।
ਦੇ ਮੰਮਾ ਇਹਦੇ ਨਾਲ
ਇਹਦੇ ਇਹਨਾਂ ਨਾਲ ਕਰੂਗੇ।
ਇਹ ਫੇਰਦੀ ਇਹਦੇ ਨਾਲ ਸਿੱਟੀ ਜਾਊਗੀ ਐਵੇਂ ਐਵੇਂ ਤੂੰ ਉਹੀ ਘੁਮਾਈ ਜਾਈਂ
ਉਹ ਐਂ ਢੇਰੀ ਕਰ ਲੋ ਖੰਡਾਉਣੀ ਤਾਂ ਹੈਗੀ ਆ। ਐਂ ਢੇਰੀ ਕਰੀ ਆ ਬਸ ਲੈ।
ਤੂੰ ਇਹਦੇ ਨਾਲ ਘੁਮਾਈ ਜਾ।
ਹਾਂ ਇੱਥੇ ਕਰ ਦੇ ਐਵੇਂ ਆਲੇ ਦੁਆਲੇ ਐਵੇਂ ਇੱਕ ਸੁੱਟ ਦੇ ਚਾਰ ਚਫੇਰੇ।
ਮੰਮਾ ਇਹਦੇ ਨਾਲ ਨਹੀਂ ਹੋ ਸਕਦਾ।
ਉਹ ਦੇਖੋ ਜਗ੍ਹਾ ਤੇ।
ਕੋਈ ਨਾ ਕੋਈ ਨਾ ਕੋਈ ਨਾ ਇੱਥੇ ਹਾਂ ਐ ਪਾ ਦੇ।
ਬਸ ਅਮਨ ਬਾਹਲਾ ਉਹ ਨਾ ਕਰ। ਉਹ ਗੈਸ ਤਾਂ ਗਲੀਆਂ ਹੋ ਜਾਣਗੀਆਂ ਤਵੀ ਚ ਮੈਨੂੰ ਲੱਗਦਾ।
ਆਪਣੇ ਜਿਹੜੇ ਘਰ ਦੀਆਂ ਚੀਜ਼ਾਂ ਨੇ ਉਹ ਚੰਗੀਆਂ ਨਹੀਂ ਲੱਗਦੀਆਂ ਇਹਨੂੰ। ਆ ਵੀ ਉਹੀ ਚੀਜ਼ ਆ ਭਾਈ ਉਸੇ ਗਾਇਆਂ ਉਹਦਾ ਹੋਊਗਾ ਐ ਨਹੀਂ ਪਤਾ ਸੂਰ ਦਾ
ਹਾਂ।
ਸਾਈਡ ਛੱਡ ਦੀ ਸਾਈਡ ਹੋ
ਐ ਨਹੀਂ ਪਤਾ ਬੱਕਰੇ ਦਾ ਦੁੱਧ ਹੋਵੇ ਬੱਕਰੀ ਦਾ।
ਆਂਟੀ
ਸਾਈਡ ਹੋ ਖੜ।
ਬਸ ਅਮਨ ਬਸ ਇੰਨਾ ਕੁ।
ਯਾਰ ਉਹ ਕਿਉਂ ਉਹ ਤੇ ਫ਼ਰਕ ਦੇਖ ਲੈ ਇਹ ਚ ਫ਼ਰਕ ਦੇਖ ਲੈ ਇਹ ਤਾਂ ਉਹ ਆ।
ਮੈਂ ਪਾਉ ਮੈਂ ਪਾਉ ਮੈਂ
ਉਹਦੇ ਉਹ
ਮਨਦੀਪ ਉਹਦੇ ਆ ਕੋ ਆਹ ਪਾਈਏ ਉਹਦੇ ਨਾਲ।
ਹਾਂ।
ਇੱਕ ਨੇ ਖੰਡਾ ਦੋ ਬਸ ਹੱਥ ਨਾਲ।
ਆ ਇੱਧਰਲੇ ਇੱਧਰਲੇ ਸਾਈਡ ਇੱਧਰਲੇ ਤੁਸੀਂ ਪਾ ਦਿਓ ਇੰਨੇ ਇੱਧਰ ਸਟਾਰਟ ਕਰ ਦਿਓ।
ਮੈਂ ਪਾਣਾ ਕਿੱਧਰ?
ਮੰਮਾ ਇਹਨੂੰ ਇਹ ਤੋਂ ਫੜ ਲਓ ਯਾਰ।
ਹਾਂ।
ਬਸ ਅਮਨ ਇੰਨਾ ਨਹੀਂ ਮਲਣਾ ਇਹ ਤਾਂ ਪਿਘਲ ਜਾਣਾ ਤਾਂ ਗਰਮ ਹੋਣਾ ਇਹਨੇ।
ਦਾਦੂ ਹੀ ਸਾਈਡ ਤੇ ਕਰ ਰਹੀ ਹਾਂ ਮੰਮੀ ਸਾਈਡ
ਚਲੋ।
ਕਿੱਧਰ ਪਾਣਾ?
ਇਹਦਾ ਜੇ ਗਰਮੈਸ਼ ਬਣਨੀ ਆ ਕਰੀਮ ਆ ਇਹ।
ਇਹ ਸਾਰੀ ਆਪੇ ਮੈਂ ਮੈਲਟ ਹੋ ਜਾਣੀ ਅਮਨ।
ਇੱਧਰ ਪਾਣਾ? ਇੱਧਰ ਪਾਣਾ?
ਛੱਡ।
ਤੂੰ ਛੱਡ ਨਵਰੂਪ ਤੇਰੇ ਤੋਂ ਨਹੀਂ ਪੈਣੀ ਫੜਾ ਉਰੇ। ਦੇ।
ਇਹ ਕੀ ਆ?
ਠੀਕ।
ਚੀਜ਼ ਦੇ ਯਾਰ ਪਾਣ ਦੇ ਮੈਨੂੰ ਵੀ।
ਮੈਨੂੰ ਨਾਂ ਨਹੀਂ ਲੈਣਾ ਆਉਂਦਾ।
ਬਸ ਮੰਮਾ ਬਸ ਬਹੁਤ ਆ।
ਇੰਨੀ ਕੇ ਪਊਗੀ ਨਾ ਗੁਰੂ ਉੱਪਰ ਪਾਵਾਂਗੇ ਬਸ ਜ਼ਿਆਦੇ ਤਾਂ ਥੋੜੀ ਜਿਹੀ ਪਾਵਾਂਗੇ ਹੇਠ ਤਾਂ।
ਬਸ।
ਥੋੜਾ ਜਿਹਾ ਬੰਦ ਕਰ ਲਓ।
ਨਾ ਕਈ ਲਓ ਜੀ ਇਹ ਸ਼ਿਮਲਾ ਮਿਰਚ ਤੇ ਪਿਆਜ਼ ਉੱਪਰ।
ਬਸ ਪਿਆਜ਼ ਬਹੁਤ ਨੇ। ਇਹ ਤਾਂ ਪਿਆਜ਼ ਹੀ ਪਿਆਜ਼।
ਹੂੰ।
ਕੁਛ ਨਹੀਂ ਹੁੰਦਾ।
ਪਾ ਦੇ ਫਿਰ ਕੀ
ਮੈਨੂੰ ਪਿਆਜ਼ ਨਹੀਂ ਵਧੀਆ ਲੱਗਦੇ।
ਤੂੰ ਕੱਢਦੀ ਆਪਣਾ ਖਾਣ ਲੱਗੇ।
ਤੂੰ ਕੱਢ
ਬਸ ਠੀਕ ਆ ਪਾ ਦੋ।
ਥੋੜੇ ਰੱਖ ਲਓ ਜੇ ਜ਼ਿਆਦੇ ਨੇ ਬਸ ਹਨੀ।
ਉਹ ਨਾਈਆਂ ਦੇ ਪੱਗ ਪਿੱਛੇ ਸਾਰਾ ਜ- ਭੁੱਖਾ ਤਿਹਾਇਆ ਥੋੜ੍ਹਾ ਮਾਰਨਾ ਸੀ ਉਹ।
ਬਸ ਉਹ ਸ਼ਿਮਲਾ
ਐਤਕੀ ਉਹ ਸ਼ਿਮਲਾ ਮਿਰਚ ਜਿਹੜੀਆਂ ਦੂਜੀਆਂ ਹੁੰਦੀਆਂ ਨੇ ਵਿੱਚ ਪੀਲੀਆਂ ਵੀ ਪਾਉਂਦੇ ਨੇ ਕਈ ਹਨੀ।
ਨਾਈਆਂ ਦੀ ਬੱਚੀ ਪਿੱਛੇ ਸਾਰਾ ਪੱਗ।
ਮੰਮਾ ਦੇ ਹੱਸੀ ਆ ਗਈ
ਲਓ ਜੀ ਪਨੀਰ ਵੀ ਪੈ ਰਿਹਾ ਮੱਕੀ ਦੇ ਦਾਣੇ ਵੀ ਪੈ ਰਹੇ ਨੇ।
ਚੱਲ ਠੀਕ ਆ ਚੱਲ ਮੈਂ ਮੱਕੀ ਦੇ ਦਾਣੇ ਪਾ ਦੂੰਗਾ।
ਹੂੰ।
ਦੇ।
ਆ ਡੱਬੀਆਂ ਜਿਹੀਆਂ ਕਾਹਦੀਆਂ ਨੇ?
ਇਹ ਉੱਪਰ ਬਾਅਦ ਚ ਹੁੰਦਾ ਇਹ।
ਇਹ ਬਾਅਦ ਚੋਂ ਪੈਂਦੇ ਹੁੰਦੇ ਆ ਆਂਟੀ।
ਚਲੋ ਜੀ, ਲੱਗਦਾ ਤਾਂ ਐਂ ਆ ਵੀ ਬਣ ਗਿਆ ਬਸ ਖਾ ਲਓ।
ਹਾਂ ਦੇਖਣ ਨੂੰ ਤਾਂ ਹੀ ਲੱਗਦਾ।
ਉਹ ਭਮੀਰੀ ਜੀ ਨਹੀਂ ਲਿਆਂਦੀ ਕੱਟਣ ਵਾਲੀ ਚਲੋ।
ਉਹ ਹੁਣ ਪਹਿਲਾਂ ਬਣ ਜਾਣ ਦੇ ਜੇ ਬਣ ਗਈ ਫੇਰ ਆਪਾਂ ਲਿਆਵਾਂਗੇ।
ਫੇਰ ਤਾਂ ਬਣਾ ਫੇਰ ਤਾਂ ਬਣਾ ਲਿਆ ਕਰਾਂਗੇ। ਫੇਰ ਨਹੀਂ ਅਸੀਂ ਦੇਰੀ ਲਾਇਆ ਕਰਨੀ।
ਫਿਰ ਤਾਂ ਪਹਿਲਾਂ ਹੀ ਆਪਾਂ ਦੋਵੇਂ ਬਣਾ ਲਿਆ ਕਰਾਂਗੇ।
ਫੇਰ ਫੇਰ ਤਾਂ ਅਸੀਂ ਬਾਹਰਲੇ ਪੀਜ਼ੇ ਬੰਦ ਕਰ ਦੇਣੇ ਨੇ।
ਹੋਰ?
ਸਾਈਡ
ਲਓ ਜੀ ਇਹ ਮਿਰਚਾਂ ਇਹ?
ਹੂੰ।
ਹਾਂਜੀ।
ਹਲਕੀਆਂ ਹਲਕੀਆਂ ਪਾਣੀਆਂ ਪਹਿਲਾਂ।
ਚਲੋ।
ਆਲੇ ਦੁਆਲੇ ਸਾਈਡਾਂ ਤੇ ਵੀ ਕਰ ਦੋ ਨਾ ਵਿਚਾਲੇ
ਸਾਈਡਾਂ ਸਾਈਡ
ਚੱਲ।
ਵਿਚਾਲੇ ਨਾ ਕਰੋ ਸਾਈਡਾਂ ਤੇ ਵੀ ਕਰ ਦੋ।
ਮਨਦੀਪ ਚੱਕ ਆ ਚੱਕ ਕੇ ਕੀ ਮਨਦੀਪ
ਨੂੰ ਸਹੀ ਆਉਂਦਾ? ਸਹੀ ਆ ਸਿੱਧਾ?
ਕੋਲ ਤਾਂ ਖੜਾ ਹਾਂ ਕੋਲ ਜਾ ਇਹਨੂੰ ਵੀ ਖੜਾ ਲਾ।
ਹੂੰ।
ਫੋਟੋ ਖਿੱਚਣੀ ਆ ਕੀ ਕਰਨਾ?
ਜਿਹਨੇ ਬਣਾਏ ਅਗਲੇ। ਨਹੀਂ ਹਾਂ ਹੇਠਾਂ ਨੂੰ ਕਰੇ ਮਾੜਾ ਜਿਹਾ।
ਚਲੋ।
ਹੁਣ ਧਰੀ ਆ ਬੰਦ ਨੂੰ। ਆਈਏ।
ਹੈਂ?
ਉਹ ਉੱਧਰ
ਓਹੋ!
ਹੈਂ?
ਬਣਾਉਣਾ ਹੈ।
ਅਜੇ ਬਣਨਾ ਇਹ। ਇਹਨੂੰ ਤਾਂ ਬਣਾਉਣ ਦੀ ਲੋੜ ਹੀ ਨਹੀਂ। ਇੰਨਾ ਕੁਛ ਤਾਂ ਪੈ ਗਿਆ ਇਹ ਚ।
ਕਰ ਲੋ ਕੱਚਾ ਆਟਾ।
ਹੂੰ।
ਤੇਜ਼ ਕਰਦੇ ਇਹਨੂੰ। ਹੋਰ ਕੀ? ਹੋਰ ਕੀ ਕਹਿੰਦੇ?
ਇਹ ਵੀ ਉੱਪਰੋਂ ਹੀਟ ਇਹਦੀ ਗਰਮ ਕਰ ਲੈਂਦੇ ਨਾ ਉੱਪਰੋਂ ਵੀ ਸੇਕ
ਆ ਉਹ ਖੜੇ ਹੋ 2 ਮਿੰਟ ਖੜੀ ਮਨਦੀਪ ਖੜੀ ਮਾੜਾ ਇੱਕ ਦੀ ਵੀ ਪਾਇਆ ਸੀਗਾ।
ਨਾ ਨਾ ਬਸ। ਫਿਰ
ਲੋ ਜੀ ਸਾਡਾ ਪੀਜ਼ਾ ਬਣ ਗਿਆ।
ਨੂਨ ਘੱਟ ਆ ਵੀ।
ਉੱਤੇ ਪੈ ਜਾਊਗਾ।
ਲੂਣ ਮਿਰਚ ਪਾ ਦੇ ਉੱਪਰ।
ਇਹ ਨਾਲ ਚ ਪਿੱਜ਼ਾ ਸੀ।
ਆਹ ਉਰੇ ਕਰ ਪਾਓ ਜਿੱਥੇ ਰਹਿ ਗਿਆ।
ਇਹ ਤਾਂ ਬੁੜਕਦਾ ਇਹ ਪੈਂਦਾ ਪੁੰਦਾ ਕਿਤੇ ਨਹੀਂ ਹੈਗਾ।
ਬਾਅਦ ਚ ਕਰ ਲਿਆ ਨੂੰ
ਤੁਸੀਂ ਦੱਸੋ ਗਾਇਸ ਕਿਵੇਂ ਲੱਗ ਰਿਹਾ ਸਾਨੂੰ ਸਾਡਾ ਪੀਜ਼ਾ?
ਉਹਨਾਂ ਉਹਨਾਂ ਨੂੰ ਨਹੀਂ ਲੱਗਦਾ ਆਪਾਂ ਨੂੰ ਲੱਗੂ ਖਾ ਕੇ ਪਤਾ।
ਕਹਿ ਦੇਖੋ ਬਾਹਰ।
ਚੱਲ ਜੀ, ਹੁਣ ਇਹਨੂੰ ਆਈਂ ਬਸ ਚੱਕ ਕੇ ਲੈ ਜਾਓ ਅੰਦਰ। ਕਿ ਨਹੀਂ ਮਨਦੀਪ?
ਇੱਧਰ ਦੇਖ ਕਰਿਓ ਉੱਪਰ ਨੂੰ ਚੱਕੀ ਮਾੜਾ ਹੱਥ ਨਾਲ ਜਿਵੇਂ ਪਹਿਲਾਂ।
ਹੂੰ।
ਆ ਦੇਖੋ ਵਧੀਆ ਬਣ ਗਿਆ ਨਾ।
ਲਿਆ ਕੱਪੜਾ ਚੱਕ ਕੇ ਲੈ ਜੀ ਅੰਦਰ।
ਅੱਜ ਸਾਡਾ ਹੱਥ
ਚਲੋ।
ਉਹ ਪਿਆ ਇੱਕ ਕੱਪੜਾ।
ਤਾਂ ਮੁੜਿਆ ਗਿਆ ਸੀ।
ਇੱਕ ਕਿੱਥੇ ਰੱਖਿਆ ਤੌਲੀਆ ਆ ਤੇ
ਬਈ ਬਾਕੀ ਖਾ ਕੇ ਦੱਸਣਗੇ ਮੈਂਬਰ ਹਨੇ ਕਿੱਦਾਂ ਦਾ ਬਣਿਆ।
ਜੀ ਪੂਜੀ ਸਤਿ ਸ਼੍ਰੀ ਅਕਾਲ। ਆ ਦੇਖੋ ਜੀ।
ਪੂਜੀ ਅਸੀਂ ਬਣਾਇਆ।
ਕੁਝ ਮੈਂ ਬਣਾਇਆ।
ਆ ਲੈ ਗਈ।
ਆ ਤੀ ਇੱਧਰ ਇਹਦੇ ਕੋਲ।
ਅਮਨ ਕੋਲ ਆ।
ਆ ਵੇਖੋ।
ਆ ਫੜਿਓ ਦੋ ਮਿੰਟ ਪਹਿਲੇ ਆ ਦੇ।
ਜਿੱਦਾਂ ਸੀ ਪਰਿਵਾਰ ਵੱਡਾ ਸਾਡਾ।
ਇਹ ਕੀ ਕਰਾਂ ਮੈਂ ਇਹਦਾ?
ਖੜ ਜਾ।
ਆ ਬਾਅਦ ਚ ਪਾਵਾਂਗੇ ਇਹਨੂੰ ਤਾਂ। ਉਹ ਜਦ ਅੱਛਾ।
ਨਾ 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 ਉੱਤੇ ਪਾ ਦੋ
ਮੈਂ ਕਿਤੇ ਜਦ ਦੇਣਾ ਹੈ ਟੁਕੜੇ ਕੱਟ ਕੇ।
ਨਾ ਬਸ ਇਹ ਚ ਟੁਕੜੇ ਕੱਟ ਕੇ ਦੇ ਹੁਣ।
ਚਲ ਠੀਕ ਆ ਪਾਓ ਆਲੇ ਦੁਆਲੇ ਸਮਾਰ
ਦਾਦੂ
ਇਹ ਕੀ ਆ?
ਕੇ ਪਾ ਦਿਓ ਨੂਣ ਵੀ
ਦਾਦੂ
ਦਾਦੂ ਮੈਂ ਕਰੂੰ ਮੈਂ ਕਰੂੰ।
ਪਾ ਦਿਓ।
ਆ ਫੜੋ।
ਤੂੰ ਆਹ ਨਾ ਮੰਮਾ ਇਹਨੇ ਜ਼ਿਆਦਾ ਪਾ ਦੇਣਾ।
ਨਹੀਂ ਪਾਣੀ ਮੰਮਾ ਨਹੀਂ
ਆ ਜਾਓ ਆ ਜਾਓ ਕਾਈਏ ਸਤਿ ਸ਼੍ਰੀ ਅਕਾਲ।
ਸੋ ਗਾਇਸ ਪੀਜ਼ਾ ਬਹੁਤ ਵਧੀਆ ਬਣਿਆ ਹੈ। ਬਹੁਤ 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 ਵਧੀਆ। ਦਾਦੂ ਤੁਸੀਂ ਵੀ ਦੱਸੋ।
ਤੈਂ ਦੱਸਤਾ।
ਟੇਸਟੀ ਹੈ।
ਨਿਆਣੇ ਸੱਚ ਬੋਲਦਾ ਨੇ।
ਰੱਜ ਕੇ ਖਾਓ ਅੱਜ ਜਿਹੜੇ ਉੱਥੋਂ ਪੀਜ਼ਾ ਮੰਗਾ ਕੇ ਖਾਂਦੇ ਨੇ। ਉਹ ਦਮਾ।
ਨਹੀਂ ਗੱਲ ਸੁਣੋ ਬੇਸ ਨਾ ਨਹੀਂ ਆਪਾਂ ਨੂੰ ਬਾਹਰੋਂ ਲੈ ਕੇ ਆਉਣਾ ਚਾਹੀਦਾ ਜੇ ਹੋਰ ਵਧੀਆ ਬਣਾਉਣਾ।
ਉਹ ਹਾਂ ਭੈਣ ਕਹਿ ਰਹੀ ਤੇ ਸਹੀ ਗੱਲ ਆ ਪਾ ਕੇ ਲਿਆ ਕੇ ਚੀਜ਼ ਸਮਾਨ ਬਣਾ ਲਿਆ ਕਰਾਂਗੇ ਆਪਾਂ।
ਕੁਝ
ਫਿਰ ਬੇਸ ਬਾਹਰੋਂ ਲਿਆਂਦਾ ਫਿਰ ਸਾਰੀ ਚੀਜ਼ ਬਾਹਰੋਂ ਬਣਾ ਲਓ ਪੀਜ਼ਾ ਹੀ।
ਅੱਗੇ ਵਾਸਤੇ ਆਪਾਂ ਨਾ ਥੋੜਾ ਜਿਹਾ ਮੈਦਾ ਕੱਢ ਲਾਂਗੇ।
ਹਾਂ ਉਹੀ ਫਰਕ ਆ ਮੈਦੇ ਤੇ ਆਟੇ ਦਾ ਫਰਕ ਰਹਿੰਦਾ ਥੋੜਾ ਜਿਹਾ।
ਹੂੰ।
ਮੰਮਾ
ਕਿਵੇਂ ਆ?
ਹੈਂ?
ਆਹ ਪਤਾ ਨਹੀਂ ਕਿਉਂ ਲਾਈਟ ਮੱਚ ਜਾਂਦੀ ਆ। ਕਿਵੇਂ ਆ?
ਹੂੰ।
ਹੋਰ ਲੈਣਾ?
ਕੜੇ ਕੜੇ ਕਾਲਾ ਭੂਜੀ ਉਰੇ ਹੈਗਾ ਵਧੀਆ ਤਾਂ ਲੱਗਦਾ ਪਰ ਉਰੇ ਮੰਮਾ ਨੇ ਨਾ ਬੇਸ ਥੋੜਾ ਜਿਹਾ ਮੋਟਾ ਕਰਤਾ ਨਹੀਂ ਅਦਰਵਾਈਜ਼ ਔਰ ਮੈਂ 10 ਚੋਂ 9 ਦੂੰ।
ਥੋੜਾ ਇੱਕ ਆਟਾ ਘੱਟ ਚਾਹੀਦਾ ਤੇ ਹੋਰ ਹਨਾ?
ਉਹ ਸਮਾਨ ਠੀਕ ਆ ਉਹ ਸਾਰਾ ਕੁਝ ਸਿਸਟਮ ਠੀਕ ਆ ਹਨੀ?
ਪਹਿਲੀ ਵਾਰ ਨੂੰ ਦੇਖ ਕੇ ਬਹੁਤ ਵਧੀਆ।
ਹੂੰ।
ਮੈਨੂੰ ਟੇਸਟ ਨਹੀਂ ਥੋੜੀ ਜਿਹੀ ਮਿਓਨੀਜ਼ ਪਾਉਂ
ਚਮਚੇ ਨਾਲ ਪਾ ਲਾ।
ਚਲੋ ਲੈ ਕੇ ਆਉਂਦੀ ਹਾਂ।
ਆਦੇ ਕਰਦ ਨਾ ਕੱਟਿਆ ਨਹੀਂ ਜਾਂਦਾ।
ਪਹਿਲਾਂ ਤੋਂ ਹਾਫ ਹੋ ਗਿਆ।
ਥੱਲਿਓਂ ਹਾਰਡ ਹੋ ਗਿਆ।